ਦੇਖੋ, ਦੇਸ਼ ਦੇ ਵਿੱਚ ਕੋਈ ਵੀ ਸਰਕਾਰ ਬਣੇ, ਸੰਘਰਸ਼ ਕਰਨ ਵਾਲੇ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਮੈਂ ਇਹ ਸਮਝਦਾ ਕਿ ਜਿਹੜਾ ਨਰਿੰਦਰ ਮੋਦੀ ਕਹਿੰਦਾ ਸੀ 400 ਤੋਂ ਪਾਰ, ਅੱਜ ਇਹ ਉਸੇ ਸੰਘਰਸ਼ ਵਾਲੇ ਲੋਕ ਜਿਹੜੇ ਅੱਜ ਅੰਦੋਲਨਕਾਰੀ ਬੈਠੇ ਨੇ, ਉਹਨਾਂ ਦੀ ਬਦੌਲਤ ਹੀ ਅੱਜ ਇਹਨੂੰ ਉਹ ਮੈਂ ਕਹਾਂਗਾ ਇੱਕ ਤਰ੍ਹਾਂ ਦਾ ਹਾਰ ਦਾ ਮੂੰਹ ਦੇਖਣਾ ਪਿਆ। ਬੇਸ਼ੱਕ ਸਰਕਾਰ ਇਹ ਬਣਾ ਜਾਣ, ਪਰ ਉਹ 400 ਪਾਰ ਵਾਲੀ ਜਿਹੜੀ ਗੱਲ, ਉਹ ਤੋਂ ਹਾਰ ਇਹਨਾਂ ਦੀ ਹੋਈ ਆ, ਪਿੱਛੇ ਆਏ ਆ ਔਰ ਅਜੇ ਮਿਸ਼ਰਾ ਟਹਿਣੀ ਵਰਗੇ ਇਹਨਾਂ ਦੇ ਜਿਹੜੇ ਹਰ ਗਏ ਨੇ। ਸੋ ਮੈਂ ਸਮਝਦਾ ਵੀ ਅੰਦੋਲਨ ਦਾ ਅਸਰ ਪੂਰੇ ਦੇਸ਼ 'ਚ ਨਜ਼ਰ ਆ ਰਿਹਾ ਔਰ ਖਾਸ ਕਰ ਜਿਹੜੀਆਂ ਸਟੇਟਾਂ ਦੇ ਲਾਗੇ ਅੰਦੋਲਨ ਚੱਲ ਰਿਹਾ, ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਇੱਥੇ ਬੀਜੇਪੀ ਦੀ ਬੁਰੀ ਤਰ੍ਹਾਂ ਹਾਰ ਹੋਈ ਹੈ। ਸੋ ਇਹ ਅੰਦੋਲਨਕਾਰੀ ਜਿਹੜੇ ਹਮੇਸ਼ਾ ਅੰਦੋਲਨ ਕਰਦੇ ਨੇ ਔਰ ਸਾਡਾ ਅੰਦੋਲਨ ਜਾਰੀ ਹੈ। ਕੱਲ੍ਹ ਹੀ ਅਸੀਂ ਮੀਟਿੰਗ ਬੁਲਾ ਲਈ ਹੈ ਔਰ ਅਗਲੀ ਰਣਨੀਤੀ ਜਿਹੜੀ ਉਹ ਤੈਅ ਕਰਾਂਗੇ ਕਿ ਦਿੱਲੀ ਵੱਲ ਕੂਚ ਕਰਨਾ ਹੈ ਜਾਂ ਦਿੱਲੀ ਵੱਲ ਅੰਦੋਲਨ ਕਿਸ ਤਰ੍ਹਾਂ ਅਸੀਂ ਹੋਰ ਤਿੱਖਾ ਕਰਨਾ ਹੈ। ਉਹਦੇ ਵਾਸਤੇ ਅਸੀਂ ਕੱਲ੍ਹ ਹੀ ਮੀਟਿੰਗ ਆਪਣੀ ਬੁਲਾ ਲਈ ਹੈ। ਕੱਲ੍ਹ ਮੀਟਿੰਗ ਬੁਲਾ ਕੇ ਅਸੀਂ ਜਿਹੜੀ ਅਗਲੀ ਰਣਨੀਤੀ ਹੈ ਉਹ ਤੈਅ ਕਰਕੇ ਫਿਰ ਅਸੀਂ ਚੰਡੀਗੜ੍ਹ ਪੀਸੀ ਕਰਕੇ ਅਨਾਉਂਸ ਕਰਾਂਗੇ। ਸੋ ਕੱਲ੍ਹ ਦੀ ਸਾਡੀ ਮੀਟਿੰਗ ਦੇ ਵਿੱਚ ਫਾਈਨਲ ਫੈਸਲੇ ਲਏ ਜਾਣਗੇ ਕਿ ਇਸ ਅੰਦੋਲਨ ਨੂੰ ਹੋਰ ਤਿੱਖਾ, ਹੋਰ ਅੱਗੇ ਕਿਵੇਂ ਵਧਾਉਣਾ ਹੈ।